ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ੍ਹ ਤੋਂ ਹੀ ਲਗਭਗ ਹਰ ਚੈਨਲ ਦੇ ਉੱਪਰ ਇੱਕ ਹੀ ਖਬਰ ਚੱਲ ਰਹੀ ਹੈ, indore ਦੀ sonamraguvanshi ਫੜੀ ਗਈ ਹੈ, ਜਿਸ ਨੇ ਆਪਣੇ ਹਨੀਮੂਨ ਤੇ ਹੀ ਆਪਣੇ ਪਤੀ ਨੂੰ ਮਰਵਾ ਦਿੱਤਾ ਤੇ ਮਾਰਨ ਦੀ ਸੁਪਾਰੀ ਦੇਣ ਵਾਲਾ ਉਸ ਦਾ ਆਸ਼ਿਕ ਸੀ ਜਾਂ ਉਸ ਦਾ ਪ੍ਰੇਮੀ ਸੀ, ਇੱਕੀ ਸਾਲਾ ਰਾਜ ਕੁਸ਼ਵਾਹਾ। ਸੋਨਮ ਸਮੇਤ ਪੰਜ ਲੋਕ ਇਸ ਕਤਲ ਦੇ ਲਈ ਗ੍ਰਿਫਤਾਰ ਹੋ ਚੁੱਕੇ ਨੇ ਤੇ ਮੱਧਿਆ ਪ੍ਰਦੇਸ਼ ਦੇ ਕ੍ਰਾਈਮ ਬ੍ਰਾਂਚ ਦੇ ਇੱਕ ਅਫਸਰ ਦੇ ਦੱਸਣ ਮੁਤਾਬਕ ਸੋਨਮ ਦੇ ਪਤੀ ਰਾਜਾ ਰਘੂਵੰਸ਼ੀ ਦੇ ਕਤਲ ਦੀ ਸਾਰੀ ਯੋਜਨਾ ਰਾਜ ਕੁਸ਼ਵਾਹਾ ਨੇ ਇਹਨਾਂ ਦੋਹਾਂ ਦੇ ਵਿਆਹ ਹੋਣ ਦੇ ਕੁਝ ਦਿਨਾਂ ਦੇ ਅੰਦਰ ਅੰਦਰ ਹੀ ਘੜ ਲਈ ਸੀ। ਪਿਛਲੇ ਮਹੀਨੇ ਮੇਘਾਲਿਆ ਵਿਖੇ ਹਨੀਮੂਨ ਮਨਾਉਣ ਗਿਆ ਜੋੜਾ ਰਾਜਾ ਅਤੇ ਸੋਨਮ ਨੂੰ ਗੁੰਮਸ਼ੁਦਾ ਐਲਾਨ ਦਿੱਤਾ ਗਿਆ ਸੀ ਅਤੇ ਇਸੇ ਮਹੀਨੇ ਹੀ ਰਾਜਾ ਦੀ ਲਾਸ਼ ਪੁਲਿਸ ਨੂੰ ਇੱਕ ਡੂੰਘੀ ਖਾਈ ਦੇ ਵਿੱਚੋਂ ਮਿਲੀ ਸੀ ਤੇ ਸੋਨਮ ਦਾ ਕੋਈ ਪਤਾ ਟਿਕਾਣਾ ਨਹੀਂ ਲੱਗ ਰਿਹਾ ਸੀ। ਸੋਨਮ ਦੀ ਭਾਲ ਤੇਜ਼ ਹੋਈ ਤਾਂ ਸੋਮਵਾਰ ਨੂੰ ਪੁਲਿਸ ਨੇ ਸ਼ੱਕ ਜਤਾਇਆ ਕਿ ਸੋਨਮ ਦੀ ਮਦਦ ਨਾਲ ਰਾਜ ਕੁਸ਼ਵਾਹਾ ਨੇ ਹੀ ਰਾਜਾ ਰਘੂਵੰਸ਼ੀ ਦਾ ਕਤਲ ਕਰਵਾਇਆ ਹੈ। ਸੋਨਮ ਨੇ ਉੱਤਰ ਪ੍ਰਦੇਸ਼ ਵਿੱਚ ਪੁਲਿਸ ਨੂੰ ਸਰੈਂਡਰ ਕਰ ਦਿੱਤਾ ਤੇ ਕੁਸ਼ਵਾਹਾ ਨੂੰ ਵੀ indore ਦੇ ਵਿੱਚ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਕ੍ਰਾਈਮ ਬ੍ਰਾਂਚ ਦੇ ਅਫਸਰਾਂ ਦੇ ਦੱਸਣ ਮੁਤਾਬਕ ਜਿਹੜੇ ਹਮਲਾਵਰਾਂ ਨੂੰ ਰਾਜਾ ਨੂੰ ਮਾਰਨ ਦਾ ਕੰਮ ਸੌਂਪਿਆ ਗਿਆ ਸੀ, ਉਹਨਾਂ ਨੇ ਇਸ ਜੋੜੇ ਨੂੰ ਸੋਨਮ ਵੱਲੋਂ ਹੀ ਭੇਜੀ ਗਈ ਲੋਕੇਸ਼ਨ ਦੀ ਜਾਣਕਾਰੀ ਵਰਤਦੇ ਹੋਏ ਲੱਭਿਆ ਸੀ। ਜਦੋਂ ਮੇਘਾਲਿਆ ਦੇ ਵਿੱਚ ਜਿਹੜਾ ਇਹ ਪ੍ਰਸ਼ਾਸਨ ਜੋੜੇ ਦੀ ਤਲਾਸ਼ ਕਰ ਰਿਹਾ ਸੀ, ਜਦੋਂ ਉਹਨਾਂ ਨੂੰ ਗੁੰਮਸ਼ੁਦਾ ਮੰਨਿਆ ਜਾ ਰਿਹਾ ਸੀ, ਤਾਂ ਕੁਸ਼ਵਾਹਾ ਸੋਨਮ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਘਰ ਵਿੱਚ ਹੀ ਦੇਖਿਆ ਗਿਆ ਸੀ। ਉਹ ਆਪ indore ਵਿੱਚ ਹੀ ਰੁਕਿਆ ਰਿਹਾ ਸੀ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਇੱਥੋਂ ਤੱਕ ਕਿ ਜਦੋਂ ਰਾਜਾ ਦੀ ਲਾਸ਼ ਵਾਪਸ indore ਲਿਆਂਦੀ ਗਈ ਤੇ ਕੁਸ਼ਵਾਹਾ ਸੋਨਮ ਦੇ ਬੇਹਾਲ ਪਿਤਾ ਦੇਵੀ ਸਿੰਘ ਦੇ ਨਾਲ ਹੀ ਰਾਜਾ ਦੇ ਸੰਸਕਾਰ ਦੇ ਵਿੱਚ ਸ਼ਾਮਿਲ ਸੀ, ਉੱਥੇ ਉਹਨਾਂ ਦੇ ਨਾਲ ਉਹ ਦੇਖਿਆ ਗਿਆ। ਇੱਕ ਵੱਡੇ ਅਫਸਰ ਨੇ ਦੱਸਿਆ ਕਿ ਸੋਨਮ ਦੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਕੁਸ਼ਵਾਹਾ ਨੇ ਕਤਲ ਕਰਨ ਦਾ ਮਨ ਬਣਾ ਲਿਆ ਸੀ। ਉਸਨੇ ਤਿੰਨਾਂ ਅਪਰਾਧੀਆਂ ਨੂੰ ਯੋਜਨਾ ਦੇ ਵਿੱਚ ਸ਼ਾਮਿਲ ਕੀਤਾ, ਇੱਕ ਦੂਰ ਦੁਰਾਡੀ ਥਾਂ ਤੇ ਕਤਲ ਕਰਨ ਦੀ ਯੋਜਨਾ ਬਣਾਈ ਸੀ ਤੇ ਲਾਸ਼ ਨੂੰ ਅਜਿਹੀ ਥਾਂ ਤੇ ਜਾ ਕੇ ਸਿੱਟਣਾ ਸੀ ਜਿੱਥੇ ਛੇਤੀ ਕਿਤੇ ਕੋਈ ਪਹੁੰਚ ਨਾ ਸਕੇ। ਆਪ ਕੁਸ਼ਵਾਹਾ indore ਵਿੱਚ ਹੀ ਰਿਹਾ ਤਾਂ ਕਿ ਪੁਲਿਸ ਨੂੰ ਸ਼ੱਕ ਨਾ ਹੋਵੇ, ਪਰ ਸੋਨਮ ਤੇ ਕੁਸ਼ਵਾਹਾ ਕਤਲ ਤੋਂ ਕੁਝ ਦਿਨ ਪਹਿਲਾਂ ਤੱਕ ਲਗਾਤਾਰ ਇੱਕ ਦੂਜੇ ਦੇ ਨਾਲ ਸੰਪਰਕ ਦੇ ਵਿੱਚ ਰਹੇ, ਜਿਸ ਨਾਲ ਪੁਲਿਸ ਨੂੰ ਸ਼ੱਕ ਹੋਇਆ। ਹੁਣ ਇਹ ਰਾਜ ਕੁਸ਼ਵਾਹਾ ਕੌਣ ਹੈ, ਸੋਨਮ ਨੂੰ ਕਿਵੇਂ ਮਿਲਦਾ ਹੈ, ਇਸ ਦੀ ਜਿਹੜੀ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਹੈ। ਸੋਨਮ ਦੇ ਪਰਿਵਾਰ ਦੀ ਹੀ ਇੱਕ ਪਲਾਈਵੁੱਡ ਦੀ ਬਣਾਉਣ ਦੀ ਫੈਕਟਰੀ ਹੈ, ਜਿਸ ਦੇ ਵਿੱਚ ਇੱਕ ਬਿਲਿੰਗ ਵਿਭਾਗ ਦੇ ਵਿੱਚ ਇਹ ਕੁਸ਼ਵਾਹਾ ਨੌਕਰੀ ਕਰਦਾ ਸੀ। ਸੋਨਮ ਦੇ ਜਦੋਂ ਉਹਦੀ ਪੜ੍ਹਾਈ ਖਤਮ ਹੁੰਦੀ ਹੈ, ਆਪਣੀ ਗ੍ਰੈਜੂਏਸ਼ਨ ਖਤਮ ਕਰਦੀ ਹੈ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਸੇ ਫੈਕਟਰੀ ਦੀ ਐਚ ਆਰ ਡਿਪਾਰਟਮੈਂਟ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਦੋ ਸਾਲ ਪਹਿਲਾਂ ਇਹ ਦੋਨੋਂ ਮਿਲਦੇ ਨੇ, ਫੈਕਟਰੀ ਦੇ ਵਿੱਚ ਹੀ ਮਿਲਦੇ ਨੇ ਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਪੁਲਿਸ ਅਫਸਰ ਦੱਸਦੇ ਹਨ ਕਿ ਪਹਿਲਾਂ ਰਾਜ ਕੁਸ਼ਵਾਹਾ ਸੋਨਮ ਦੇ ਘਰ ਦੇ ਨੇੜੇ ਹੀ ਰਹਿੰਦਾ ਸੀ, ਪਰ ਹਾਲ ਹੀ ਵਿੱਚ ਉਸਨੇ ਨੰਦਬਾਗ ਮੁਹੱਲੇ ਦੇ ਵਿੱਚ ਸ਼ਿਫਟ ਕੀਤਾ ਸੀ ਆਪਣੇ ਪਰਿਵਾਰ ਨੂੰ ਤੇ ਉਸੇ ਮੁਹੱਲੇ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ, ਜਿਨ੍ਹਾਂ ਦੇ ਉੱਪਰ ਕਤਲ ਦਾ ਇਲਜ਼ਾਮ ਲੱਗਾ ਹੈ, ਉਹ ਵੀ ਉਸੇ ਮੁਹੱਲੇ ਦੇ ਵਿੱਚ ਹੀ ਰਹਿੰਦੇ ਸੀ। ਕ੍ਰਾਈਮ ਪੰਜਾਬ ਬ੍ਰਾਂਚ ਦੇ ਅਫਸਰਾਂ ਮੁਤਾਬਕ ਵਿਸ਼ਾਲ ਚੌਹਾਨ, ਆਕਾਸ਼ ਰਾਜਪੂਤ ਤੇ ਆਨੰਦ ਕੁਰਮੀ, ਇਹ ਤਿੰਨਾਂ ਦੇ ਨਾਮ ਨੇ। ਉਹ ਕਤਲ ਦੇ ਤਿੰਨਾਂ ਦੋਸ਼ੀਆਂ ਨੂੰ ਕੁਸ਼ਵਾਹਾ ਨੇ ਹੀ ਕਤਲ ਦੀ ਸੁਪਾਰੀ ਦਿੱਤੀ ਸੀ ਤੇ ਸੋਨਮ, ਜੋ ਕਿ ਆਪਣੇ ਪਤੀ ਦੇ ਕਤਲ ਦੀ ਇਸ ਯੋਜਨਾ ਦੇ ਹੱਕ ਦੇ ਵਿੱਚ ਸੀ, ਉਹ ਇਸ ਨਾਲ ਰਜ਼ਾਮੰਦੀ ਰੱਖਦੀ ਸੀ। ਉਸ ਦੀ ਮਦਦ ਨਾਲ ਹੀ ਤਿੰਨਾਂ ਨੇ ਇਸ ਜੋੜੇ ਨੂੰ ਮੇਘਾਲਿਆ ਦੇ ਵਿੱਚ ਜਾ ਕੇ ਤਲਾਸ਼ ਕੀਤਾ ਕਿ ਉਹ ਕਿੱਥੇ ਨੇ। ਪਹਿਲਾਂ ਇਹ ਤਿੰਨੋਂ ਹੀ ਰੇਲ ਗੱਡੀ ਦੇ ਰਾਹੀਂ ਗੁਹਾਟੀ ਗਏ, ਉੱਥੋਂ ਅੱਗੇ ਫਿਰ ਇਹ ਮੇਘਾਲਿਆ ਪਹੁੰਚੇ। ਇਸ ਕੇਸ ਦੇ ਵਿੱਚ ਇੱਕ ਨਿਰਣਾਇਕ ਮੋੜ ਉਦੋਂ ਆਇਆ ਜਦੋਂ ਉੱਥੇ ਮੇਘਾਲਿਆ ਦੇ ਵਿੱਚ ਇੱਕ ਲੋਕਲ ਗਾਈਡ ਨੇ ਕਤਲ ਵਾਲੀ ਜਗ੍ਹਾ ਦੇ ਨੇੜੇ ਰਾਜਾ ਤੇ ਇਹਨਾਂ ਤਿੰਨੇ ਹਮਲਾਵਰਾਂ ਨੂੰ ਚਲਦੇ ਹੋਏ ਦੇਖਿਆ ਤੇ ਉਹਨਾਂ ਦੇ ਪਿੱਛੇ-ਪਿੱਛੇ ਸੋਨਮ ਨੂੰ ਚਲਦੇ ਹੋਏ ਵੇਖਿਆ ਸੀ। ਕਤਲ ਲਈ ਵਰਤਿਆ ਗਿਆ ਜਿਹੜਾ ਹਥਿਆਰ ਸੀ, ਜਿਹਨੂੰ ਦਾਓ ਕਿਹਾ ਜਾਂਦਾ ਹੈ, ਉਹ ਵੀ ਉਸ ਜਗ੍ਹਾ, ਜਿਸ ਜਗ੍ਹਾ ਤੇ ਕਤਲ ਹੋਇਆ, ਉੱਥੇ ਲੋਕਲ ਵਰਤਿਆ ਨਹੀਂ ਜਾਂਦਾ ਸੀ। ਇਸ ਦੇ ਨਾਲ ਸ਼ੱਕ ਜਿਹੜਾ ਹੈ ਪੁਲਿਸ ਨੂੰ ਹੋਰ ਵੱਧ ਜਾਂਦਾ ਹੈ। ਪੁਲਿਸ ਨੂੰ ਇਹ ਸ਼ੱਕ ਹੈ ਕਿ ਜਿਹੜੇ ਦੋਸ਼ੀ ਨੇ, ਉਹਨਾਂ ਨੇ ਗੁਹਾਟੀ ਤੋਂ ਹੀ ਇਸ ਹਥਿਆਰ ਨੂੰ ਖਰੀਦਿਆ ਸੀ, ਜਿਸ ਨੂੰ ਇੱਥੇ ਅੱਗੇ ਆ ਕੇ ਕਤਲ ਦੇ ਵਿੱਚ ਵਰਤਿਆ ਗਿਆ। ਐਡੀਸ਼ਨਲ ਡੀਸੀਪੀ ਕ੍ਰਾਈਮ ਰਾਜੇਸ਼ ਦਦੋਤੀਆ, ਜਿਨ੍ਹਾਂ ਦੀ ਟੀਮ ਨੇ ਮੇਘਾਲਿਆ ਪੁਲਿਸ ਵੱਲੋਂ ਸਾਂਝੀ ਕੀਤੀ ਜਾਣਕਾਰੀ ਦੇ ਉੱਤੇ ਕੰਮ ਕਰਦਿਆਂ ਹੋਇਆ ਇਹਨਾਂ ਦੋਸ਼ੀਆਂ ਦੀ ਪਛਾਣ ਕੀਤੀ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਫੜਿਆ। ਉਹ ਦੱਸਦੇ ਨੇ ਕਿ ਇਹ ਦੋਸ਼ੀ ਪਹਿਲਾਂ ਇੱਥੋਂ ਬਿਹਾਰ ਜਾਂਦੇ ਨੇ, ਬਿਹਾਰ ਤੋਂ ਬਾਅਦ ਫਿਰ ਉਹ ਗੁਹਾਟੀ ਪਹੁੰਚਦੇ ਨੇ ਤੇ ਗੁਹਾਟੀ ਤੋਂ ਫਿਰ ਅੱਗੇ ਉਹ ਕਤਲ ਵਾਲੀ ਜਗ੍ਹਾ ਦੇ ਉੱਤੇ ਮੇਘਾਲਿਆ ਪਹੁੰਚ ਜਾਂਦੇ। ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ ਤੇ shillong ਦੀ ਪੁਲਿਸ ਨੂੰ ਸੱਤ ਦਿਨਾਂ ਦਾ ਇਹਨਾਂ ਦੋਸ਼ੀਆਂ ਦਾ ਟ੍ਰਾਂਜ਼ਿਟ ਰਿਮਾਂਡ ਮਿਲ ਗਿਆ। ਚੌਥੇ ਦੋਸ਼ੀ ਆਨੰਦ ਨੂੰ ਸਾਗਰ ਜ਼ਿਲ੍ਹੇ ਦੇ ਬੀਨਾ ਤੋਂ indore ਹਜੇ ਲਿਆਂਦਾ ਜਾ ਰਿਹਾ ਹੈ। ਜਦੋਂ ਉਹਨੂੰ ਇੱਥੇ ਪਹੁੰਚ ਜਾਏਗਾ, ਉਹਨੂੰ ਵੀ ਸੀਜੀਐਮ ਦੇ ਸਾਹਮਣੇ ਪੇਸ਼ ਕੀਤਾ ਜਾਏਗਾ।
ਰਾਜਾ ਦਾ ਜਿਹੜਾ ਭਰਾ ਹੈ ਵਿਪਿਨ ਰਘੁਵੰਸ਼ੀ, ਉਹ ਕਹਿੰਦਾ ਹੈ ਕਿ ਰਾਜ ਕੁਸ਼ਵਾਹਾ ਸੋਨਮ ਦੇ ਹੀ ਪਰਿਵਾਰ ਦਾ ਇੱਕ ਮੁਲਾਜ਼ਮ ਸੀ ਤੇ ਉਹ ਲਗਾਤਾਰ ਫੋਨ ਦੇ ਉੱਤੇ ਆਪਸ ਦੇ ਵਿੱਚ ਗੱਲ ਕਰਦੇ ਰਹਿੰਦੇ ਸੀ। ਮੈਂ ਕਦੇ ਰਾਜ ਕੁਸ਼ਵਾਹਾ ਨੂੰ ਦੇਖਿਆ ਨਹੀਂ, ਸਿਰਫ ਉਸ ਦਾ ਨਾਮ ਹੀ ਸੁਣਿਆ ਹੈ। ਉਸ ਦੇ ਭਰਾ ਅਤੇ ਸੋਨਮ ਦਾ ਸਿਰਫ ਅਸਾਮ ਦੇ ਇੱਕ ਮੰਦਿਰ ਜਾਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ। ਮਾਂ ਕਮਿੱਖਿਆ ਦੇਵੀ ਦੇ ਮੰਦਿਰ ਉਹਨਾਂ ਨੇ ਮੱਥਾ ਟੇਕਣ ਜਾਣ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਅੱਗੇ shillong ਜਾ ਰਹੇ ਨੇ। ਸਾਨੂੰ ਨਹੀਂ ਪਤਾ ਕਿ ਦੋਹਾਂ ਦੇ ਵਿੱਚੋਂ ਕਿਸ ਨੇ ਮੇਘਾਲਿਆ ਜਾਣ ਦਾ ਪ੍ਰੋਗਰਾਮ ਬਣਾਇਆ। ਦੋਹਾਂ ਨੇ ਵਾਪਸੀ ਦੀਆਂ ਟਿਕਟਾਂ ਵੀ ਬੁੱਕ ਨਹੀਂ ਕਰਵਾਈਆਂ ਸੀ। ਇਹ ਉਹਦੇ ਭਰਾਵਾਂ ਨੇ ਇੱਕ ਚੈਨਲ ਨੂੰ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ। ਰਾਜਾ ਦੀ ਮਾਂ ਜਿਹੜੀ ਹੈ ਉਮਾ, ਉਹਨਾਂ ਦਾ ਕਹਿਣਾ ਹੈ ਕਿ ਹਨੀਮੂਨ ਦੀ ਸਾਰੀ ਪਲੈਨਿੰਗ ਸੋਨਮ ਵੱਲੋਂ ਹੀ ਕੀਤੀ ਗਈ ਸੀ ਅਤੇ ਉਸਨੇ ਰਾਜਾ ਤੋਂ ਟਿਕਟਾਂ ਅਤੇ ਹੋਟਲ ਦੀ ਬੁਕਿੰਗ ਕਰਵਾਉਣ ਦੇ ਲਈ ਨੌਂ ਲੱਖ ਰੁਪਏ ਲਏ ਸਨ। ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਪਰਿਵਾਰ ਦੀ ਇੱਛਾ ਦੇ ਵਿਰੁੱਧ ਸੋਨਮ ਨੇ ਰਾਜਾ ਨੂੰ ਹੀ ਇਸ ਗੱਲ ਦੇ ਲਈ ਮਨਾ ਲਿਆ ਸੀ ਕਿ ਉਹ ਮਹਿੰਗੇ ਉਹਦੇ ਗਹਿਣੇ ਜਿਹੜੇ ਸੀ, ਜਿਵੇਂ ਚੇਨ ਹੋ ਗਈ ਜਾਂ ਮੁੰਦਰੀਆਂ ਸੀ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਵੇ ਜਾਂ ਉਹਨਾਂ ਨੂੰ ਪਹਿਨ ਕੇ ਇਸ ਸਫ਼ਰ ਤੇ ਨਿਕਲੇ। ਪਰਿਵਾਰ ਇਸ ਗੱਲ ਦੇ ਲਈ ਰਾਜ਼ੀ ਨਹੀਂ। ਪੁਲਿਸ ਵੱਲੋਂ ਹੁਣ ਇਹਨਾਂ ਦਾਅਵਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ-ਨਾਲ ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਸੁਪਾਰੀ ਦੇਣ ਦੇ ਲਈ ਜੋ ਪੈਸਾ ਦੇਣਾ ਸੀ ਜਾਂ ਜੋ ਲੈਣ ਦੇਣ ਹੋਇਆ, ਉਸ ਦਾ ਇੰਤਜ਼ਾਮ ਵੀ ਸੋਨਮ ਵੱਲੋਂ ਹੀ ਕੀਤਾ ਗਿਆ। ਉਮਾ ਦਾ ਇਹ ਵੀ ਕਹਿਣਾ ਹੈ ਕਿ ਵਿਆਹ ਤੋਂ ਪਹਿਲਾਂ ਉਸਦੇ ਪੁੱਤਰ ਨੇ ਦੱਸਿਆ ਸੀ ਆਪਣੀ ਮਾਂ ਨੂੰ, ਉਹਨੇ ਇਹ ਕਿਹਾ ਸੀ ਕਿ ਮੰਮੀ, ਉਹ ਤਾਂ ਕੋਈ ਦਿਲਚਸਪੀ ਨਹੀਂ ਦਿਖਾ ਰਹੀ ਹੈ, ਮੈਂ ਉਸ ਦੇ ਨਾਲ ਵਿਆਹ ਨਹੀਂ ਕਰਾਉਣਾ। ਫਿਰ ਮੈਂ ਸੋਨਮ ਨੂੰ ਪੁੱਛਿਆ ਕਿ ਉਹ ਮੇਰੇ ਬੇਟੇ ਦੇ ਨਾਲ ਵਿਆਹ ਕਰਾਉਣ ਦੇ ਲਈ ਰਾਜ਼ੀ ਹੈ ਜਾਂ ਕੋਈ ਦਿੱਕਤ ਹੈ, ਤਾਂ ਸੋਨਮ ਨੇ ਜਵਾਬ ਦੇ ਵਿੱਚ ਇਹ ਕਿਹਾ ਸੀ ਕਿ ਮੈਂ ਤਾਂ ਦਫ਼ਤਰ ਦੇ ਕਿਸੇ ਕੰਮ ਦੇ ਵਿੱਚ ਰੁੱਝੀ ਹੋਈ ਸੀ, ਇਸ ਕਰਕੇ ਮੈਨੂੰ ਗੱਲ ਕਰਨ ਦਾ ਰਾਜਾ ਦੇ ਨਾਲ ਸਮਾਂ ਨਹੀਂ ਮਿਲਿਆ। ਪਰ ਇਸ ਗੱਲ ਤੋਂ ਬਾਅਦ ਉਸਨੇ ਮੇਰੇ ਬੇਟੇ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਹਨੀਮੂਨ ਦੀ ਤਿਆਰੀ ਵੀ ਜਿਹੜੀ ਹੈ ਉਹ ਵੀ ਸਾਰੀ ਸੋਨਮ ਵੱਲੋਂ ਹੀ ਕੀਤੀ ਗਈ ਸੀ। ਹੁਣ ਸੋਨਮ ਦੀ ਗ੍ਰਿਫਤਾਰੀ ਤੋਂ ਕੁਝ ਘੰਟੇ ਬਾਅਦ ਉਸਦੇ ਪਿਤਾ ਦੇਵੀ ਸਿੰਘ ਉਸ ਪਹਿਲੀ ਕਾਲ ਨੂੰ ਯਾਦ ਕਰਦੇ ਹਨ ਜੋ ਸੋਨਮ ਨੂੰ ਲੱਭਣ ਦੇ ਬਾਰੇ ਉਹਨਾਂ ਨੂੰ ਆਈ ਸੀ। ਦੇਵੀ ਸਿੰਘ ਦੱਸਦੇ ਹਨ ਕਿ ਸੋਨਮ ਦੇ ਕਜ਼ਨ ਗੋਵਿੰਦ ਦਾ ਉਹਨਾਂ ਨੂੰ ਫੋਨ ਆਇਆ ਸੀ, ਜਿਸ ਨੇ ਇਹ ਦੱਸਿਆ ਕਿ ਉੱਤਰ ਪ੍ਰਦੇਸ਼ ਦੇ ਕਿਸੇ ਢਾਬੇ ਤੋਂ ਸੋਨਮ ਮਿਲੀ ਹੈ। ਸਵੇਰੇ ਪੰਜ ਵਜੇ ਫੋਨ ਕਾਲ ਨੇ ਮੈਨੂੰ ਜਗਾਇਆ ਤੇ ਗੋਵਿੰਦ ਨੇ ਕਿਹਾ, ਛੋਰੀ ਮਿਲ ਗਈ ਹੈ, ਬਹੁਤ ਰੋ ਰਹੀ ਹੈ। ਉਸਨੇ ਕਿਹਾ, ਭਈਆ ਮੁਝੇ ਬਚਾ ਲਓ। ਸੋਨਮ ਨੇ ਨੂੰ ਇਹ ਕਿਹਾ ਗਿਆ ਕਿ ਤੂੰ ਢਾਬੇ ਦਾ ਜਿਹੜਾ ਸਟੋਰ ਹੈ ਉੱਥੇ ਹੀ ਬੈਠੀ ਰਹਿ, ਅਸੀਂ ਕੋਈ ਨਾ ਕੋਈ ਇੰਤਜ਼ਾਮ ਕਰਦੇ ਹਾਂ। ਫਿਰ ਗੋਵਿੰਦ ਨੇ ਪੁਲਿਸ ਨੂੰ ਫੋਨ ਕੀਤਾ ਤੇ ਸੋਨਮ ਨੂੰ ਉੱਥੇ ਜਾ ਕੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ।
ਦੇਵੀ ਸਿੰਘ ਅੱਗੇ ਇਹ ਵੀ ਦੱਸਦੇ ਨੇ ਕਿ ਦੋਹਾਂ ਨੇ ਇੱਕ ਦੂਜੇ ਦੇ ਬਾਇਓਡਾਟਾ ਦੇਖੇ ਸੀ ਤੇ ਉਹ ਦੇਖਣ ਤੋਂ ਬਾਅਦ ਫਿਰ ਉਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੋਈ। ਦੋਵਾਂ ਨੇ ਇੱਕ ਦੂਜੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਵਿਆਹ ਦੇ ਲਈ ਹਾਮੀ ਭਰੀ ਸੀ। ਮੈਂ ਪੁਲਿਸ ਦੇ ਇਸ ਦਾਅਵੇ ਨੂੰ ਨਹੀਂ ਮੰਨਦਾ ਕਿ ਉਸਨੇ ਇਹ ਸਭ ਕੁਝ ਕੀਤਾ ਹੈ, ਸਾਡੇ ਬੱਚੇ ਇਹ ਕਿਵੇਂ ਕਰ ਸਕਦੇ। ਗੋਬਿੰਦ ਜੋ ਇਸ ਜੋੜੇ ਨੂੰ ਲੱਭਣ ਦੇ ਲਈ shillong ਵੀ ਗਿਆ ਸੀ, ਉਸਨੇ ਹੀ ਰਾਜਾ ਦੇ ਭਾਈ ਵਿਪਿਨ ਨੂੰ ਵੀ ਫੋਨ ਕਰਕੇ ਇਹ ਜਾਣਕਾਰੀ ਦਿੱਤੀ ਕਿ ਸੋਨਮ ਜਿਹੜੀ ਹੈ ਮਿਲ ਗਈ ਹੈ, ਲੱਭ ਗਈ ਹੈ। ਵਿਪਿਨ ਕਹਿੰਦਾ ਹੈ ਕਿ ਮੈਨੂੰ ਇਸ ਕਾਲ ਤੇ ਯਕੀਨ ਨਹੀਂ ਆਇਆ, ਮੈਂ ਜ਼ਿੱਦ ਕੀਤੀ ਕਿ ਮੈਂ ਸੋਨਮ ਨੂੰ ਖੁਦ ਦੇਖਣਾ ਚਾਹੁੰਦਾ ਹਾਂ। ਫਿਰ ਉਸਨੇ ਕਿਸੇ ਹੋਰ ਨੰਬਰ ਤੋਂ ਮੈਨੂੰ ਫੋਨ ਕੀਤਾ ਤੇ ਵੀਡੀਓ ਕਾਲ ਦੇ ਵਿੱਚ ਸੋਨਮ ਦਾ ਚਿਹਰਾ ਦਿਖਾਇਆ। ਵਿਪਿਨ ਨੇ ਫਿਰ ਯੂਪੀ ਪੁਲਿਸ ਦੇ ਨਾਲ ਸੰਪਰਕ ਕੀਤਾ, ਜਿਹੜੀ ਉੱਥੋਂ ਦੀ ਲੋਕਲ ਪੁਲਿਸ ਸੀ, ਤਾਂ ਜਾ ਕੇ ਉਸ ਨੂੰ ਇਹਨਾਂ ਆਰੋਪਾਂ ਬਾਰੇ ਪਤਾ ਲੱਗਿਆ ਕਿ ਸੋਨਮ ਵੀ ਇਸ ਕਤਲ ਦੇ ਵਿੱਚ ਸ਼ਾਮਿਲ ਹੈ, ਉਸਦੇ ਭਰਾ ਦੇ ਕਤਲ ਦੀ ਪਲੈਨਿੰਗ ਦੇ ਵਿੱਚ ਸੋਨਮ ਖੁਦ ਸ਼ਾਮਿਲ ਹੈ। ਇਹ ਹਜ਼ਮ ਕਰਨਾ ਬਹੁਤ ਮੁਸ਼ਕਿਲ ਹੈ। ਸਾਨੂੰ ਨਹੀਂ ਲੱਗਦਾ ਕਿ ਸੋਨਮ ਇਸ ਦੇ ਵਿੱਚ ਸ਼ਾਮਿਲ ਹੈ। ਜਦੋਂ ਤੱਕ ਸੋਨਮ ਖੁਦ ਆਪਣੇ ਮੂੰਹੋਂ ਇਹ ਸਭ ਕੁਝ ਨਹੀਂ ਕਹਿ ਦਿੰਦੀ, ਅਸੀਂ ਇਸ ਨੂੰ ਮੰਨਣ ਦੇ ਲਈ ਤਿਆਰ ਨਹੀਂ ਹਾਂ। ਠੀਕ ਹੈ, ਇਹ ਇੱਕ ਅਰੇਂਜਡ ਮੈਰਿਜ ਸੀ, ਪਰ ਦੋਵੇਂ ਹੀ ਇਸ ਵਿਆਹ ਦੇ ਲਈ ਖੁਸ਼ ਸਨ। ਉਹਨਾਂ ਦੀ ਮਰਜ਼ੀ ਸੀ, ਕਿਸੇ ਨੇ ਕੋਈ ਧੱਕਾ ਨਹੀਂ ਕੀਤਾ ਸੀ। ਸੋਨਮ ਤਾਂ ਇੰਨੀ ਖੁਸ਼ ਸੀ ਕਿ ਉਹ ਵਿਆਹ ਦੀ ਖਰੀਦਦਾਰੀ ਕਰਨ ਦੇ ਲਈ ਖੁਦ ਆਪਣੀ ਸੱਸ ਦੇ ਨਾਲ ਬਾਜ਼ਾਰ ਗਈ ਸੀ। shillong ਜਾਣ ਦਾ ਫੈਸਲਾ ਵੀ ਉਸੇ ਦਾ ਹੀ ਸੀ, ਪਰ ਸੋਨਮ ਨੇ ਰਾਜਾ ਦੇ ਉੱਤੇ ਕਦੇ ਕੁਝ ਵੀ ਥੋਪਿਆ ਨਹੀਂ, ਕੁਝ ਕਰਨ ਲਈ ਉਹਨੇ ਉਹਨੂੰ ਮਜਬੂਰ ਨਹੀਂ ਕੀਤਾ। ਰਾਜਾ ਦੀ ਵੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਕੋਈ ਉਸ ਦਾ ਪੁਲਿਸ ਕੇਸ, ਕੋਈ ਪੁਲਿਸ ਕੰਪਲੇਂਟ ਨਹੀਂ ਸੀ। ਰਾਜਾ ਦੀ ਮਾਂ ਉਮਾ ਰਘੂਵੰਸ਼ੀ ਵੀ ਇਹ ਕਹਿੰਦੀ ਹੈ ਕਿ ਵਿਆਹ ਤੋਂ ਬਾਅਦ ਉਹ ਚਾਰ ਦਿਨ ਹੀ ਪਰਿਵਾਰ ਦੇ ਨਾਲ ਰਹੀ ਹੈ ਤੇ ਉਸਨੇ ਹੀ ਰਾਜਾ ਨੂੰ shillong ਜਾਣ ਦੇ ਲਈ ਕਿਹਾ ਸੀ। ਵਿਆਹ ਤੋਂ ਬਾਅਦ ਉਹ ਉੱਪਰਲੀ ਮੰਜ਼ਿਲ ਦੇ ਉੱਤੇ ਰਹਿੰਦੇ ਸੀ ਤੇ ਸਿਰਫ ਖਾਣਾ ਖਾਣ ਦੇ ਲਈ ਹੀ ਨੀਚੇ ਆਉਂਦੇ ਸੀ, ਇਸ ਲਈ ਕੋਈ ਜ਼ਿਆਦਾ ਇੰਟਰੈਕਸ਼ਨ, ਕੋਈ ਜ਼ਿਆਦਾ ਗੱਲਬਾਤ ਉਹਨਾਂ ਦੇ ਨਾਲ ਨਹੀਂ ਹੋਈ। ਅਸੀਂ ਵੀ ਉਹਨਾਂ ਨੂੰ ਪ੍ਰਾਈਵੇਸੀ ਦੇਣਾ ਚਾਹੁੰਦੇ ਸੀ, ਇਸ ਕਰਕੇ ਜ਼ਿਆਦਾ ਸਾਡੇ ਵੱਲੋਂ ਵੀ ਕੋਸ਼ਿਸ਼ ਨਹੀਂ ਕੀਤੀ ਗਈ, ਪਰ ਉਹ ਮੇਰੇ ਨਾਲ ਇੱਕ ਬਹੁਤ ਹੀ ਚੰਗੀ ਬਹੂ ਦੀ ਤਰ੍ਹਾਂ ਵਿਚਰੀ, ਮੈਨੂੰ ਮਾਂ ਕਹਿ ਕੇ ਬੁਲਾਉਂਦੀ ਸੀ ਤੇ ਜੱਫੀ ਵੀ ਪਾਉਂਦੀ ਸੀ, ਖੁਸ਼ ਸੀ। ਅਸੀਂ ਤਾਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ ਕਿ ਸੋਨਮ ਇਹ ਸਭ ਕੁਝ ਕਰ ਸਕਦੀ। ਹੁਣ ਇਹ ਬਿਆਨ ਜਿਹੜੇ ਨੇ ਉਹ ਇੱਕਦਮ ਜਦੋਂ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਉਦੋਂ ਉਹਨਾਂ ਦਾ ਰਿਐਕਸ਼ਨ ਥੋੜ੍ਹਾ ਵੱਖਰਾ ਸੀ ਤੇ ਹੌਲੀ-ਹੌਲੀ ਜਿਵੇਂ ਦਿਨ ਬੀਤਦਾ ਗਿਆ ਤੇ ਜਿਵੇਂ ਜਿਵੇਂ ਟੀਵੀ ਚੈਨਲ ਦੇ ਲੋਕ ਉਹਨਾਂ ਕੋਲ ਜਾਂਦੇ ਰਹੇ, ਥੋੜ੍ਹਾ ਬਹੁਤਾ ਬਿਆਨ ਦੇ ਵਿੱਚ ਫਰਕ ਆਇਆ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲੇ ਬਿਆਨ ਉਹਨਾਂ ਦੀ ਮਾਂ ਦੇ ਤੇ ਹੁਣ ਦੇ ਬਿਆਨ ਦੀ ਜਿਹੜੀ ਗੱਲ ਹੈ, ਉਹਨਾਂ ਦੇ ਵਿੱਚ ਥੋੜ੍ਹਾ ਬਹੁਤ ਫਰਕ ਤੁਹਾਨੂੰ ਸ਼ਾਇਦ ਦੇਖਣ ਦੇ ਵਿੱਚ ਜ਼ਰੂਰ ਮਿਲੇਗਾ, ਪਰ ਇਸ ਦੇ ਵਿੱਚ ਵੀ ਕੁਛ ਕੋਈ ਅਚੰਭਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕਿਸੇ ਨੂੰ ਵੀ ਇਸ ਗੱਲ ਦਾ ਯਕੀਨ ਕਰਨਾ ਬਹੁਤ ਮੁਸ਼ਕਿਲ ਹੋਏਗਾ ਕਿ ਵਿਆਹ ਤੋਂ ਚਾਰ ਪੰਜ ਦਿਨ ਬਾਅਦ ਹੀ ਕਿਸੇ ਨੂੰ ਕਤਲ ਕਰਨ ਦੀ ਯੋਜਨਾ ਜਿਹੜੀ ਹੈ ਉਸ ਦੀ ਪਤਨੀ ਬਣਾ ਸਕਦੀ ਹੈ ਤੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇੰਨੀ ਦੂਰ shillong ਲਿਜਾ ਕੇ ਉੱਥੇ ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਖਾਈ ਦੇ ਵਿੱਚ ਸਿੱਟ ਸਕਦੀ ਹੈ ਤੇ ਆਪ ਵਾਪਸ ਆ ਸਕਦੀ ਹੈ। ਇਸ ਸਟੋਰੀ ਦੇ ਉੱਤੇ, ਇਸ ਕਹਾਣੀ ਦੇ ਉੱਤੇ ਯਕੀਨ ਕਰਨਾ ਬੜਾ ਮੁਸ਼ਕਿਲ ਲੱਗਦਾ ਹੈ, ਕਿਉਂਕਿ ਤੁਸੀਂ ਜਦੋਂ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹੋ, ਉਹਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਹਰ ਰੋਜ਼ ਮਿਲਦੇ ਹੋ, ਪਾਲਿਆ ਹੁੰਦਾ ਹੈ, ਤਾਂ ਤੁਸੀਂ ਉਹਨਾਂ ਤੇ ਇਸ ਤਰ੍ਹਾਂ ਦਾ ਸ਼ੱਕ ਨਹੀਂ ਕਰ ਸਕਦੇ ਕਿ ਉਹ ਕਤਲ ਵਰਗੀ ਘਿਨਾਉਣੀ ਸਾਜ਼ਿਸ਼ ਦੇ ਵਿੱਚ ਸ਼ਾਮਿਲ ਹੋ ਸਕਦੇ। ਪਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜੋ ਸਾਹਮਣੇ ਆਇਆ ਹੋਵੇ ਕਿ ਕਿਸੇ ਪਤੀ ਨੇ ਆਪਣੀ ਪਤਨੀ ਦਾ ਜਾਂ ਕਿਸੇ ਪਤਨੀ ਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੋਵੇ। ਪਿੱਛੇ ਜਿਹੇ ਜੇ ਤੁਹਾਨੂੰ ਯਾਦ ਹੋਣਾ ਹੈ, ਇੱਕ ਹੋਰ ਇਸੇ ਤਰੀਕੇ ਦਾ ਕੇਸ ਸਾਹਮਣੇ ਆਇਆ ਸੀ, ਜਦੋਂ ਇੱਕ ਪਤਨੀ ਨੇ, ਜਿਸ ਦੀ ਇੱਕ ਬੱਚੀ ਵੀ ਸੀ, ਉਸਨੇ ਆਪਣੇ ਆਸ਼ਿਕ ਦੇ ਨਾਲ, ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਸੀ ਤੇ ਉਹਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਇੱਕ ਨੀਲੇ ਡਰੰਮ ਦੇ ਵਿੱਚ ਸੀਮਿੰਟ ਦੇ ਵਿੱਚ ਉਹਨਾਂ ਨੂੰ ਭਰ ਕੇ ਰੱਖ ਦਿੱਤਾ ਸੀ। ਦੋਨੋਂ ਹੀ ਨਸ਼ਾ ਕਰਨ ਦੇ ਆਦੀ ਸੀ, ਪ੍ਰੇਮੀ ਤੇ ਉਹ ਪਤਨੀ। ਇਹ ਵੀ ਕੇਸ ਸਾਡੇ ਸਾਹਮਣੇ ਆਇਆ ਹੈ। ਇਸ ਤੋਂ ਪਹਿਲਾਂ ਵੀ ਹੋਰ ਬੜੇ ਕੇਸ ਸਾਹਮਣੇ ਆਏ ਨੇ, ਜਦੋਂ ਕਿਸੇ ਦਾ ਕਤਲ ਕਰਕੇ ਉਸਦੇ ਟੋਟੇ-ਟੋਟੇ ਕਰਕੇ ਲਾਸ਼ ਨੂੰ ਸੂਟਕੇਸ ਜਾਂ ਬੈਗ ਵਿੱਚ ਭਰ ਕੇ ਸਿੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਕ ਕੇਸ ਤਾਂ ਅਜਿਹਾ ਵੀ ਆਇਆ ਸੀ ਜਿੱਥੇ ਕੁੱਕਰ ਦੇ ਵਿੱਚ ਉਸ ਟੁਕੜਿਆਂ ਨੂੰ ਉਬਾਲ ਕੇ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਸੋ ਕੇਸ ਅੱਜ ਕੱਲ੍ਹ ਇਸ ਤਰ੍ਹਾਂ ਦੇ ਬਹੁਤ ਸਾਡੇ ਸਾਹਮਣੇ ਆ ਰਹੇ ਨੇ, ਜੋ ਸ਼ਾਇਦ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਬਹੁਤ ਹੀ ਅਚੰਭੇ ਵਾਲੇ ਜਾਂ ਹੈਰਾਨੀ ਵਾਲੇ ਹੁੰਦੇ ਸੀ, ਪਰ ਹੁਣ ਇਸ ਤਰ੍ਹਾਂ ਦੇ ਕੇਸ ਲਗਾਤਾਰ ਸਾਹਮਣੇ ਆ ਰਹੇ। ਕੀ ਇਸ ਨੂੰ ਸਮਾਜ ਦੀ ਬਦਲਦੀ ਹੋਈ ਵਿਵਸਥਾ ਦਾ ਕੋਈ ਚਿੰਨ੍ਹ ਜਾਂ ਕੋਈ ਇਸ ਦਾ ਪ੍ਰਗਟਾਵਾ ਜਾਂ ਕਾਰਨ ਸਮਝ ਕੇ ਦੇਖ ਲੈਣਾ ਚਾਹੀਦਾ ਹੈ, ਜਾਂ ਫਿਰ ਇਸ ਦਾ ਮੋਬਾਈਲ ਨੂੰ ਜਾਂ ਇਨਫੋਰਮੇਸ਼ਨ ਨੂੰ ਜਾਂ ਉਸ ਤਰੀਕੇ ਦੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਉੱਦਮ ਅਵੇਲੇਬਲ ਨੇ ਕਿ ਤੁਸੀਂ ਇਸ ਤਰ੍ਹਾਂ ਦੀ ਪਲੈਨਿੰਗ ਕਰ ਸਕਦੇ ਹੋ, ਉਸ ਨੂੰ ਐਗਜ਼ੀਕਿਊਟ ਕਰ ਸਕਦੇ ਹੋ, ਜੋ ਸ਼ਾਇਦ ਪਹਿਲਾਂ ਨਹੀਂ ਹੁੰਦੇ ਸੀ? ਜਿਵੇਂ ਕਿ ਇਸ ਕੇਸ ਦੇ ਵਿੱਚ ਪਹਿਲਾਂ ਇੱਕ ਦੂਰ ਦੁਰਾਡੇ ਦੀ ਜਗ੍ਹਾ ਲੱਭੀ ਗਈ, ਫਿਰ ਉੱਥੇ ਹਨੀਮੂਨ ਲਈ ਲਿਜਾਇਆ ਗਿਆ ਤੇ ਫਿਰ ਉਹ ਆਪਣੀ ਲੋਕੇਸ਼ਨ ਵਗੈਰਾ ਸਾਂਝੀ ਕਰਕੇ ਕਾਤਲਾਂ ਲਈ ਇੱਕ ਆਸਾਨ ਤਰੀਕਾ ਬਣਾ ਦਿੱਤਾ, ਜਿਸ ਜ਼ਰੀਏ ਉਹ ਉਹਨਾਂ ਕੋਲ ਪਹੁੰਚ ਸਕਦੇ ਸੀ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ। ਸੋ ਸਮਾਂ ਜ਼ਰੂਰ ਬਦਲਿਆ ਹੈ, ਤਰੱਕੀ ਜ਼ਰੂਰ ਹੋਈ ਹੈ, ਪਰ ਉਸ ਤਰੱਕੀ ਦੇ ਨਾਲ ਇਹ ਨਵੇਂ-ਨਵੇਂ ਜੁਰਮ ਜਿਹੜੇ ਨੇ ਉਹ ਵੀ ਸਾਡੇ ਸਾਹਮਣੇ ਆ ਰਹੇ ਨੇ। ਹੁਣ ਇੱਥੇ ਕਿਹਾ ਇਹ ਵੀ ਜਾ ਸਕਦਾ ਹੈ ਕਿ ਜੇ ਤੁਸੀਂ ਕਿਸੇ ਹੋਰ ਨਾਲ ਪਿਆਰ ਕਰਦੇ ਸੀ ਤਾਂ ਫਿਰ ਦੂਜੀ ਥਾਂ ਤੇ ਵਿਆਹ ਕਰਾਉਣ ਦੀ ਵੀ ਕੀ ਲੋੜ ਸੀ? ਤੁਸੀਂ ਆਪਣੇ ਘਰਦਿਆਂ ਨੂੰ ਪਹਿਲਾਂ ਹੀ ਦੱਸ ਦਿੰਦੇ, ਸ਼ਾਇਦ ਇਸ ਕਤਲ ਵਰਗੇ ਇਲਜ਼ਾਮਾਂ ਤੋਂ ਤਾਂ ਉਹ ਇਸ ਇਲਜ਼ਾਮ ਨੂੰ ਬਿਹਤਰ ਸਮਝਦੇ ਕਿ ਆਪਣੀ ਬੇਟੀ ਦਾ ਉਹਨਾਂ ਨੇ ਪ੍ਰੇਮ ਵਿਵਾਹ ਕਿਤੇ ਕਰ ਦਿੱਤਾ ਹੈ, ਭਾਵੇਂ ਉਹ ਉਹਨਾਂ ਦਾ ਮੁਲਾਜ਼ਮ ਹੀ ਕੋਈ ਕਿਉਂ ਨਾ ਹੋਵੇ। ਪਰ ਸਾਡਾ ਸਮਾਜ ਬਹੁਤ ਜਲਦੀ ਬਦਲ ਰਿਹਾ ਹੈ, ਬਹੁਤ ਤੇਜ਼ੀ ਨਾਲ ਬਚ ਰਿਹਾ ਹੈ, ਬਦਲ ਰਿਹਾ ਹੈ ਤੇ ਜਿਹੜਾ ਮੋਰਲਸ ਨੇ, ਜਿਹੜੀਆਂ ਵੈਲਿਊਜ਼ ਨੇ, ਸਮਾਜਿਕ ਵੈਲਿਊਜ਼ ਨੇ, ਕਦਰਾਂ ਕੀਮਤਾਂ ਨੇ, ਉਹ ਵੀ ਕਿਤੇ ਨਾ ਕਿਤੇ ਬਹੁਤ ਛੇਤੀ ਅਲੋਪ ਹੁੰਦੀਆਂ ਜਾ ਰਹੀਆਂ ਨੇ, ਮਿਟਦੀਆਂ ਜਾ ਰਹੀਆਂ ਨੇ ਤੇ ਕਿਸੇ ਚੀਜ਼ ਦੇ ਵਿੱਚ ਵੀ ਹੁਣ ਨੈਤਿਕਤਾ ਜਾਂ ਅਨੈਤਿਕਤਾ ਸ਼ਾਇਦ ਉਸ ਤਰੀਕੇ ਨਾਲ ਪਰਖੀ ਨਹੀਂ ਜਾਂਦੀ। ਸਿਰਫ ਤੇ ਸਿਰਫ ਥੋੜ੍ਹਾ ਟਾਈਮ ਬਾਅਦ ਜਿਹੜਾ ਦੇਖਣ ਵਾਲਾ ਆਰਾਮ ਹੈ ਉਸ ਨੂੰ ਦੇਖਿਆ ਜਾਂਦਾ ਹੈ, ਨੀਅਰ ਟਾਈਮ ਜਿਹੜਾ ਸ਼ਾਰਟ ਟਾਈਮ ਫਿਊਚਰ ਦੇਖਿਆ ਜਾਂਦਾ ਹੈ। ਇਹਨਾਂ ਹਰਕਤਾਂ ਦੇ ਇਲਜ਼ਾਮ ਕੀ ਨਿਕਲਣਗੇ, ਉਹ ਭੁਗਤਣੇ ਕਿਵੇਂ ਪੈਣਗੇ, ਜਿਹੜੇ ਤੁਸੀਂ ਜੁਰਮ ਕਰਦੇ ਹੋ ਉਸ ਦੇ ਕੌਂਸੀਕੁਐਂਸਿਸ ਕੀ ਹੋਣਗੇ, ਸ਼ਾਇਦ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਜਾਂ ਉਹਨਾਂ ਨੂੰ ਸਮਝਣ ਦਾ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਸਿਰਫ ਤੇ ਸਿਰਫ ਸ਼ਾਰਟਕਟ ਹੀ ਸਮਝੇ ਜਾਂਦੇ ਨੇ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਘਟਨਾ ਨੂੰ ਅੰਜਾਮ ਦੇ ਦੇਵਾਂਗੇ ਤੇ ਫੜੇ ਨਹੀਂ ਜਾਵਾਂਗੇ। ਪਰ ਜਿਵੇਂ ਕਿ ਸਿਆਣੇ ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਜਿੰਨਾ ਮਰਜ਼ੀ ਸ਼ਾਤਰ ਅਪਰਾਧੀ ਹੋਵੇ, ਕਦੇ ਨਾ ਕਦੇ ਤਾਂ ਉਹ ਫੜਿਆ ਹੀ ਜਾਂਦਾ। ਸੋ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਸੋਨਮ ਕਬੂਲਦੀ ਹੈ ਆਪਣੇ ਜੁਰਮ ਨੂੰ ਜਾਂ ਨਹੀਂ। ਕਈ ਚੈਨਲਾਂ ਤੇ ਤਾਂ ਇਹ ਦਾਅਵਾ ਕਰ ਦਿੱਤਾ ਗਿਆ ਹੈ ਕਿ ਉਸਨੇ ਆਪਣਾ ਜੁਰਮ ਕਬੂਲ ਲਿਆ ਹੈ, ਪਰ ਜਿਵੇਂ ਜਿਵੇਂ ਇਸ ਘਟਨਾ ਦੀਆਂ ਹੋਰ ਡਿਟੇਲਸ ਸਾਡੇ ਸਾਹਮਣੇ ਆਉਣਗੀਆਂ, ਉਹ ਲੈ ਕੇ ਤੁਹਾਡੇ ਨਾਲ ਹਾਜ਼ਰ ਜ਼ਰੂਰ ਹੁੰਦੇ ਰਹਾਂਗੇ, ਤੁਹਾਡੇ ਨਾਲ ਜਾਣਕਾਰੀ ਸਾਂਝੀ ਜ਼ਰੂਰ ਕਰਦੇ ਰਹਾਂਗੇ। ਉਦੋਂ ਤੱਕ ਦੇ ਲਈ ਵਿਦਾ ਦਿਓ, ਧੰਨਵਾਦ।